ਅ ਨਗਰ ਕਾਉਂਸਲ ਵੱਲੋਂ 6 ਘਰਾਂ ਦੇ ਉੱਪਰ ਨੂੰ ਨੋਟਿਸ ਦਿੱਤਾ ਗਿਆ ਸੀਗਾ ਜਿਨ੍ਹਾਂ ਨੇ ਸਰਕਾਰੀ ਜੋ ਨਗਰ ਕਾਉਂਸਲ ਦੀ ਥਾਵਾਂ ਦੇ ਉੱਪਰ ਘਰ ਬਣਾਏ ਸੀਗੇ ਤੇ ਸਾਰੇ ਕੇ ਸਾਰੇ ਲੋਕੀ ਉਹ ਮੇਜ ਜੋ ਨਸ਼ੇ ਦੇ ਤਸਕਰ ਨੇ ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜੋ ਵੱਡੇ ਹੈ ਉਹ ਅਸਲਮ ਉਰਫ ਜਿਮੀ ਤੇ ਸੁਨੀਲ ਬਾਬਾ ਇਹ ਦੋਨੋਂ ਪ੍ਰਾ ਨੇ ਵਜ਼ੀਰ ਇਹਨਾਂ ਦੇ ਫਾਦਰ ਦਾ ਨਾਮ ਹੈਗਾ ਦੋਨਾਂ ਦੇ ਉੱਪਰ ਹੀ 5-5 ਮੁਕੱਦਮੇ ਨੇ ਤੇ ਆ ਦੋਨੋਂ ਕੇ ਦੋਨੋਂ ਇੱਕ ਇਹ ਅਸਲਮ ਜੋ ਹੈ ਉਹ ਭੱਜਾ ਹੋਇਆ ਹੈਗਾ ਇਹਦੇ ਉੱਪਰ ਹੁਣ 3 ਮਾਰਚ ਨੂੰ ਇੱਕ ਹੋਰ ਮੁਕਦਮਾ ਦਰਜ ਹੋਇਆ ਹੈਗਾ ਤੇ ਜੋ ਸੁਨੀਲ ਬਾਬਾ ਹੈ ਉਹਦੇ ਉੱਪਰ ਵੀ ਹੁਣ ਬੀਤੇ ਦਿਨਾਂ 'ਚ ਇੱਕ ਐਫਆਈਆਰ ਦਰਜ ਹੋਈ ਸੀਗੀ ਤੇ ਆ ਜੇਲ੍ਹ ਦੇ ਵਿੱਚ ਇਹਦੇ ਨਾਲ-ਨਾਲ ਦੋ ਲੇਡੀ ਨੇ ਜੋ ਇੱਥੇ ਨਸ਼ੇ ਦਾ ਕੰਮ ਕਰਦੀਏ ਤੇ ਵੱਡੇ ਤੌਰ ਤੇ ਕਰਦੀਏ ਸਿੰਦੀ ਵਾਈਫ ਆਫ ਰੋਸ਼ਨ ਉਹਦੇ ਉੱਪਰ ਤਿੰਨ ਐਫਆਈਆਰਸ ਨੇ ਤੇ ਮੋਹਿੰਦਰੋ ਵੂਮਨ ਆਫ ਵਾਈਫ ਆਫ ਕਾਲਾ ਉਦੇ ਉੱਪਰ ਦੋ ਐਫਆਰ ਵੀ ਆ ਦੋਨੋਂ ਵੀ ਇਨਦਰ ਤਾਂ ਦਾ ਨਸ਼ੇਦ ਅਸਪਰੀ ਦਾ ਹੀ ਹੈਗਾ ਆ ਦੋਨੋਂ ਹਜੇ ਬਾਹਰ ਨੇ ਭੱਜੀ ਹੋਈਆਂ ਤੇ ਹਜੇ ਇਹਨਾਂ ਦੀ ਵੀ ਸਰਚ ਚੱਲ ਰਹੀ ਹੈਗੀ ਇਹਦੇ ਨਾਲ ਇੱਕ ਪੱਪੂ ਉਸ ਹੈਪੀ ਹੈਗਾ ਤੇ ਗੁਲਸ਼ਨ ਸਨ ਆਫ ਸੁਰਜੀਤ ਹੈ ਆ ਬੰਦੇ ਉਹ ਨੇ ਜਿਹੜਾ ਜਿਨ੍ਹਾਂ ਦੇ ਉੱਪਰ ਪਰਚੇ ਤਾਂ ਦੋ ਦੋ ਤਿੰਨ ਤਿੰਨ ਹੀ ਨੇ ਬਟ ਇਹ ਨਸ਼ੇਦੀ ਤੇ ਅ ਸ਼ਰਾਬ ਦੀ ਤਸਕਰੀ ਕਰਦੇ ਤੇ ਆ ਹੀ ਏਰੀਆ ਦੇ ਵਿੱਚ ਜ਼ਿਆਦਾ ਸਪਲਾਈ ਕਰਦੇ ਤੇ ਲੋਕਾਂ ਦਾ ਹਰ ਤਰੀਕੇ ਨਾਲ ਜੋ ਨਸ਼ੇ ਤਸਕਰ ਉਹਨਾਂ ਦਾ ਵਕੀਲੀ ਤੌਰ ਤੇ ਵੀ ਮਦਦ ਕਰਾਂਦੇ ਤੇ ਆ ਇਹਨਾਂ ਦਾ ਪੂਰਾ ਇੱਕ ਆਪਣਾ ਨੈਟਵਰਕ ਬਣਾਇਆ ਹੋਇਆਗਾ ਇਦਾਂ ਦੇ 6 ਪਰਸਨ ਜਿਨ੍ਹਾਂ ਦੇ ਵੱਖਰੇ ਵੱਖਰੇ ਕਰ ਨਗਰ ਕੌਂਸਲ ਨੇ ਆਈਡੈਂਟੀਫਾਈ ਕਰਕੇ ਉਹਨਾਂ ਦੀ ਇਲਿਗਲ ਇਲਿਗਲ ਸਟਰਕਚਰਸ ਨੂੰ ਅਜ ਤੋੜਨ ਦੇ ਲਈ ਨੋਟਿਸ ਦਿੱਤਾ ਸੀ ਮੈਨੂੰ ਲੱਗਦਾ ਕਿ ਹੁਣ ਲੋਕ ਵੀ ਜਿਹੜਾ ਸਾਥ ਦੇ ਰਹੇ ਨੇ ਕਿਉਂਕਿ ਜੋ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਨੇ ਬੰਦੇ ਦੇ ਨਾਲ ਅਤੇ ਕਿਸ ਤਰ੍ਹਾਂ ਦਾ ਘਰੋਸਾ ਜਿਹੜਾ ਲੋਕਾਂ ਨੂੰ ਦਵਾਇਆ ਜਾਂਦਾ ਆ ਲੋਕੀ ਦੇਖੀ ਜੀ ਲੋਕਾਂ ਦਾ ਤਾਂ ਬਹੁਤ ਜ਼ਿਆਦਾ ਸਪੋਰਟ ਹੈਗਾ ਬਹੁਤ ਜ਼ਿਆਦਾ ਸਹਿਯੋਗ ਹੈ ਲੋਕੀ ਬੜ ਚੜ ਕੇ ਪੰਜਾਬ ਸਰਕਾਰ ਦੀ ਇਸ ਨਸ਼ਾ ਯੁੱਧ ਯੁੱਧ ਨਸ਼ੇ ਵਿਰੁੱਧ ਵਾਲੀ ਜੋ ਮੁਹਿੰਮ ਹੈਗੀ ਇਹਦੇ ਵਿੱਚ ਅੱਗੇ ਆ ਕੇ ਸਹਿਯੋਗ ਦੇ ਰਹੇ ਨੇ ਦੱਸ ਰਹੇ ਨੇ ਤੇ ਅਗਰ ਜਿੱਥੇ ਪੰਜਾਬ ਪੁਲਿਸ ਕੋਈ ਵਧੀਆ ਕੰਮ ਕਰਦੀ ਹੋਦੀ ਬਹੁਤ ਜ਼ਿਆਦਾ ਸਰਾਹਨਾ ਵੀ ਕਰਦੇ ਤੇ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਨਸ਼ੇ ਦਾ ਜੋ ਇੱਕ ਇਸ਼ੂ ਹੈਗਾ ਐ ਸੋਸਾਇਟੀਲ ਇਸ਼ੂ ਹੈਗਾ ਖਾਲੀ ਪੁਲਿਸ ਲਾ ਇਨਫੋਰਸਮੈਂਟ ਇਹਨੂੰ ਕਰ ਸਕਦੀ ਖਤਮ ਲੋਕਾਂ ਦਾ ਤਾਂ ਸਯੋਗ ਦੀ ਲੋੜ ਹੀ ਹੈਗੀ ਇਸ ਕਰਕੇ ਹੀ ਅਸੀਂ ਐਂ ਜੋ ਸਾਡੀ ਮੁਹਿੰਮ ਹੈ ਦੇ ਅੰਡਰ ਸੰਪਰਕ ਦੀ ਵੀ ਮੀਟਿੰਗਸ ਅਸੀਂ ਰੋਜ਼ ਕਰ ਰਹੇ ਰੋਜ਼ ਸਾਡੀ 20 ਤੇ ਔਰ 30 ਦੇ ਵਿੱਚ ਵਿੱਚ ਸਾਡੀ ਮੀਟਿੰਗਸ ਲੋਕਾਂ ਦੇ ਨਾਲ ਹੁੰਦੀ ਹੈ ਵੱਖਰੇ ਵੱਖਰੇ ਪਿੰਡ ਅਸੀਂ ਕਵਰ ਕਰ ਰਹੇ ਉੱਥੇ ਵੀ ਲੋਕੀ ਦੱਸਦੇ ਹੈ ਹਰ ਪਿੰਡ ਦੇ ਵਿੱਚ 2-3 2-3 ਡਰਗਸ ਸਮਗਲਰਸ ਜਾਂ ਪੈਡਲਰਸ ਨੇ ਤੇ ਮੇਜੋਰਿਟੀ ਦੇ ਵਿੱਚ ਤੇ ਉਹ ਵੀ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ ਦੇ ਅਗੇਂਸਟ ਵੀ ਅਸੀਂ ਐਕਸ਼ਨ ਲੈ ਰਹੇ ਹਾਂ ਕੱਲ ਹੀ ਅਸੀਂ ਪਾਇਲ ਦੇ ਵਿੱਚ ਤਿੰਨ ਪ੍ਰੋਪਰਟੀਆਂ ਆਇਡੈਂਟੀਫਾਈ ਕੀਤੀ ਜਿਹੜੇ ਕਿ ਡਰੱਗਸ ਸਮਗਲਸ ਦੀਆਂ ਉਹਨਾਂ ਨੂੰ ਅਸੀਂ ਫ੍ਰੀਜ਼ ਕਰਾਇਆ ਹੈਗਾ ਐਸਚਓਜ਼ ਨੇ ਉੱਥੇ ਵੀ ਫ੍ਰੀਜ਼ਿੰਗ ਆਰਡਰਸ ਦੇ ਵੀ ਨੋਟਿਸ ਆਰਡਰਸ ਵੀ ਚਿਪਕਾਏ ਹਨ ਉਹਦੇ ਅੱਗੇ ਵੀ ਅਸੀਂ ਉਹਨੂੰ ਫਾਲੋਅ ਅਪ ਕਰਦੇ ਉਹ ਵੀ ਅਸੀਂ ਲਾਜੀਕਲ ਐਂਡ ਤੱਕ ਲੈ ਕੇ ਜਾਵਾਂਗੇ ਉਸ ਚੀਜ਼ ਨੂੰ ਵੀ ਇਦੇ ਅਲਾਵਾ ਵੀ ਅਸੀਂ ਬਹੁਤ ਸਾਰੀਆਂ ਪ੍ਰੋਪਰਟੀਆਂ ਵੀ ਆਇਡੈਂਟੀਫਾਈ ਕੀਤੀ ਹੈ ਤੇ ਸਾਡੇ ਕੋਲ ਡਰੱਗ ਵੇਡਲਰਾਂ ਦੀ ਲੈਸ ਵੀ ਰੈਡੀ ਨੇ ਤੇ ਅਸੀਂ ਰੇਡਸ ਵਗੈਰਾ ਕਰਕੇ ਸਰਚਿਸ ਕਰਕੇ ਸਾਡੇ ਆਹੀ ਟਰਾਈ ਹੈਗਾ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਅਗਲੇ ਇੱਕ ਆਦੇ ਮਨਸ ਦੇ ਵਿੱਚ ਹੀ ਅਸੀਂ ਪੰਜਾਬ ਨੂੰ ਡਰਗ ਮੁਕਤ ਕਰ ਪਾਈਏ ਖੰਨੇ ਦੇ ਵਿੱਚ ਤਾਂ ਮੈਨੂੰ ਲੱਗਦਾ ਹੈ ਆ ਮੈਨੂੰ ਸাকਸੈਸ ਬਹੁਤ ਜਲਦੀ ਹੀ ਮਿਲ ਜਾਏਗਾ ਜਿਸ ਤਰੀਕੇ ਦਾ ਮੈਨੂੰ ਲੋਕਾਂ ਤੋਂ ਸਹਿਯੋਗ ਮਿਲ ਰਹਾ ਹੈ ਮੀਡੀਆ ਤੋਂ ਸਪੈਸ਼ਲੀ ਮੈਨੂੰ ਜੋ ਸਹਿਯੋਗ ਮਿਲ ਰਹਾ ਹੈਗਾ ਤਾਂ ਮੈਨੂੰ ਪੂਰਨ ਵਿਸ਼ਵਾਸ ਹੈਗਾ ਕਿ ਬਹੁਤ ਜਲਦੀ ਅਸੀਂ ਸাকਸੈਸਫੁਲੀ ਖੰਨੇ ਨੂੰ ਇੱਕ ਡਰਗ ਮੁਕਤ ਡਿਸਟ੍ਰਿਕਟ ਦਾ ਉਹ ਦਿਲਾ ਪਾਈਏ ਮਨ ਲੱਗਦਾ ਕਿ ਲੋਕਾਂ ਨੂੰ ਜਿਹੜੀ ਚਿੰਤਾਵਾਂ ਜਿਹੜੇ ਹਜੇ ਵੀ ਨਹੀਂ ਹਟ ਰਹੇ ਜਾਂ ਬਾਜ਼ ਨਹੀਂ ਆ ਰਹੇ ਹਨੀ ਬਹੁਤ ਫਰਕ ਹੈਗਾ ਜੀ ਬੀਤੇ ਦਿਨਾਂ ਦੀ ਜੋ ਵੀ ਸਾਡੀ ਕਾਰਗੁਰ ਕਾਰਗੁਜ਼ਾਰੀ ਹੈ ਉਹਨੂੰ ਦੇਖਦੇ ਹੋਏ ਜੋ ਤਸਕਰ ਹੈ ਇਤੋਂ ਭੱਜੇ ਹੋਏ ਤੇ ਜੋ ਕ੍ਰਿਮੀਨਲਸ ਹੈ ਉਹਨਾਂ ਦੇ ਵਿਸ਼ਤ ਡਰ ਦਾ ਮਾਹੌਲ ਹੈਗਾ ਤੇ ਬਾਕੀ ਜੋ ਜੈਨੂਇਨ ਲੋਕੀ ਹੈ ਉਹਨਾਂ ਦੇ ਅੰਦਰ ਪੂਨ ਕੌਨਫੀਡੈਂਸ ਹੈਗਾ ਤੇ ਸਾਨੂੰ ਲੱਗਦਾ ਹੈ ਸਾਨੂੰ ਬਹੁਤ ਜਲਦੀ ਸਕਸੈਸ ਮਿਲੇਗਾ ਧੰਨਵਾਦ ਹਾਂਜੀ ਜੋ ਇਹ ਸਰਕਾਰ ਨੇ ਜੋਧੋ ਨਸ਼ਾ ਬਰਦ ਇਹ ਮਹਮ ਚਲਾਈ ਆਏ ਬਹੁਤ ਹੀ ਸ਼ਲਾੰਗਾ ਜੋਗ ਕਦਮ ਆ ਸਰਕਾਰ ਦਾ ਇਹਨਾਂ ਨੇ ਪਹਿਨਾ ਸਾਰੇ ਤਸ਼ਕਰਾਂ ਨੂੰ ਵਾਰਨਿੰਗ ਦਿੱਤੀ ଥିਦੀ ਵੀ ਤੁਸੀਂ ਇਹ ਕੰਮ ਕਰਨ ਤੋਂ ਹਟ ਜਾਓ ਤੇ ਨਹੀਂ ਤਾਂ ਤੁਹਾਡੇ ਤੇ ਜਿਹੜੀ ਕਾਰਵਾਈ ਆ ਬਹੁਤ ਹੀ ਡੰਗੈਂਦ ਨਾਲ ਕੀਤੀ ਜਾਊਗੀ ਜਿਵੇਂ ਹੁਣ ਹੋ ਰਹੀ ਆ ਅੱਜੋ ਜਿਵੇਂ ਖੰਨੇ ਸ਼ਹਿਰ ਦੇ ਵਿੱਚ ਮਿਰ ਮਰਗ ਦੇ ਪਿੱਛੇ ਜਿਹੜੇ ਲੋਕ ਨਸ਼ਾ ਦਾ ਵਪਾਰ ਕਰਦੇ ਸੀ ਉਹਨਾਂ ਦੇ ਵਿਰੁੱਧ ਜੋ ਕਾਰਵਾਈ ਕੀਤੀ ਜਾ ਰਹੀ ਬਹੁਤ ਹੀ ਸ਼ਲਾੰਗਾ ਜੋਗ ਆ ਅਸੀਂ ਸਰਕਾਰ ਦਾ ਬਹੁਤ ਭਵੰਤਮਾਨ ਸਾਹਿਬ ਦਾ ਧੰਨਵਾਦ ਕਰਦੇ ਆ ਨਸ਼ਾ ਤੋਂ ਬਚਾਉਣ ਲਈ ਆਪਣੇ ਪੰਜਾਬ ਦੀ ਜਵਾਨੀ ਦੇ ਬਹੁਤ ਤਕੜੇ ਕਦਮ ਚੱਕੇ ਜਾ ਰਹੇ ਨੇ ਧੰਨਵਾਦ ਹਾਂਜੀ ਮੇਰਾ ਨਾਮ ਰਾਜਨ ਹੈ ਤੇ ਜੋ ਵੀ ਇਹ ਸਰਕਾਰ ਨੇ ਮੁਹਿੰਮ ਚਲਾਈ ਆ ਇੱਕ ਬਹੁਤ ਵਧੀਆ ਉਪਰਾਲਾ ਅਸੀਂ ਦਿਲੋਂ ਸਲੂਟ ਕਰਦੇ ਆਂ ਭਗਵੰਤ ਮਾਨ ਜੀ ਇਸ ਸਰਕਾਰ ਨੂੰ ਜਿਨ੍ਹਾਂ ਨੇ ਇੱਕ ਨਸ਼ਾ ਦੇ ਵਿੱਚ ਪਏ ਗੱਭਰੂ ਨੌਜਵਾਨਾਂ ਨੂੰ ਇੱਕ ਚੰਗੀ ਰਾਹੇ ਪਾਉਣਾ ਇਸ ਯੁੱਧ ਦੇ ਯੁੱਧ ਛੇੜ ਕੇ ਅਸੀਂ ਸਲੂਟ ਕਰਦੇ ਆਂ ਇਸ ਸਰਕਾਰ ਨੂੰ ਜੋ ਕਿ ਪਹਿਲਾਂ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ ਇਸ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ ਐਮ ਜਿਹੜੇ ਅਜਾਬ ਸਰਕਾਰ ਵੱਲੋਂ ਜੁੱਧ ਨਸ਼ਾ ਬੁਧਰ ਮੁਹਿੰਮ ਚਲਾਈ ਗਈ ਆ ਉਸ ਤਹੈਦ ਅਜ ਖਨਾ ਹੈ ਮੀਟ ਮਾਰਕੀਟ ਦੇ ਵਿੱਚ ਇਹ ਮੁਹਿੰਮ ਚਲਾਈ ਗਈ ਹੈ ਕਿਥੇ ਅੱਜ ਤੋਂ ਹਰੇ ਹਰ ਸਾਲ ਤੱਕ ਨੂੰ 6 ਮਹੀਨੇ ਦੋ ਤਿੰਨ ਮਹੀਨੇ ਬਾਅਦ ਬੋਟਲ ਟੈਕਿੰਗ ਕਰਦੀ ਆ ਪਰ ਲੋਕ ਨਹੀਂ ਹਟਦੇ ਮੇਨ ਹੱਬ ਬਣਿਆ ਪਿਆ ਹੈ ਥੱਲੇ ਦਾ ਦਸੀ ਇੱਥੇ ਵਿਕਦੇ ਨੇ ਆਮ ਆ ਕੇ ਲੱਗ ਜਾਂਦੇ ਨੇ ਪੁਲਿਸ ਵਾਰ-ਵਾਰ ਵਾਰਨਿੰਗਾਂ ਦਿੰਦੀ ਥੱਕ ਗਈ ਹੈ ਅੱਜ ਸਰਕਾਰ ਵੱਲੋਂ ਜੋ ਟੈਟ ਕੀ ਰਿਹਾ ਗਿਆ ਕੰਮ ਸਾਰਾ ਵੀ ਨਸ਼ੇ ਵਿਰੁੱਧ ਫਿਕ ਮਹਿੰਨ ਤਾਕੜੀ ਚਲਾਈ ਹੈ ਸਰਕਾਰ ਨੇ ਜਿਹੜੀ ਬੜੀ ਧੀਰ ਤੋਂ ਮੰਗ ਸੀ ਆਮ ਪਬਲਿਕ ਦੀ ਉਸ ਤਹਿਤ ਇਹ ਮਹਨ ਚੱਲੀ ਹੈ ਕਿ ਬਹੁਤ ਵਧੀਆ ਉਸ ਲੱਗਾ ਜਾਊਗਾ ਕਦਮ ਜਿਹੜਾ ਹੈ ਨਾ ਸਾਹਿਬ ਇਹਨਾਂ ਸਰਕਾਰ ਨੇ ਚੱਕਾ ਚੁੱਕਿਆ ਮੈਂ ਇਹਨਾਂ ਦਾ ਬਹੁਤ ਇਹ ਦਿਲੋਂ ਇਹਨਾਂ ਧੰਨਵਾਦ ਕਰਦਾ ਵੀ ਇਹੋ ਜਿਹੇ ਕਦਮ ਚੱਕਣੇ ਚਾਹੀਦੇ ਨੇ ਕਹਾ ਜਿਹੜੇ ਆਪਣੀ ਨੌਜਵਾਨੀ ਨੂੰ ਬਚਾਇਆ ਜਾ ਸਕੇ ਸਤਾ ਲੱਗਦਾ ਕਿ ਵੱਡੀ ਗਿਣਤੀ ਚ ਨੌਜਵਾਨ ਜਿਹੜੇ ਨਸ਼ੀ ਛੇੜਿਆ ਕਰ ਰਹੇ ਸੀ ਹੁਣ ਉਹ ਬਾਹਰ ਆ ਸਕਣਗੇ ਤੇ ਉਹਨਾਂ ਹੋਰਾਂ ਲੋਕਾਂ ਨੂੰ ਵੀ ਸਬਕ ਮਿਲੇਗਾ ਜਿਹੜੇ ਜੇ ਕਰ ਬਿਲਕੁਲ ਜੀ ਬਿਲਕੁਲ ਨੌਜਵਾਨਾਂ ਨੂੰ ਨਾ ਮੈਂ ਤਾਂ ਨਵੇਂ ਤਾਂ ਇਸ ਤਰ੍ਹਾਂ ਜਿਵੇਂ ਵਜਨ ਕੀ ਵਜਨ ਹੈ ਪੱਕੇ ਹੋਰ ਜਿਹੜੇ ਪੁਰਾਣੇ ਲੱਗੇ ਨੇ ਉਹਨਾਂ ਬਾਰੇ ਹੈ ਵੀ ਜਿਹੜੀ ਸਰਕਾਰ ਆ ਉਹਨਾਂ ਨੂੰ ਰੀਹੈਬਿਲੀਟੇਸ਼ਨ ਸੈਂਟਰਾਂ ਵਿੱਚ ਲਿਆ ਲਿਆ ਕੇ ਉਹਨਾਂ ਦਾ ਇਲਾਜ ਕਰਵਾਉਣ ਦਾ ਤਰੀਕਾ ਹੋਈ ਹੈ ਬਹੁਤ ਵਧੀਆ ਪ੍ਰੋਗਰਾਮ ਹੈ ਬਹੁਤ ਸ਼ਲਾਘਾਯੋਗ ਗੱਲ ਕਿ ਨਸ਼ਾ ਤਸਕਰ ਨਹੀਂ ਲੱਗਦਾ ਕਿ ਉਹਨਾਂ ਨੂੰ ਸਬਕ ਮਿਲੇਗਾ ਤੇ ਉਹ ਇਹ ਸਰਾਰੇ ਕਰਵਾਉਣ ਨੂੰ ਛੱਡਣਗੇ ਕਿਉਂਕ ਕੋਈ ਨਹੀਂ ਉਹਨਾਂ ਸੇ ਬੀ ਜਿਹੜਾ ਹੈਗਾ ਉਹ ਸਰਕਾਰ ਇਹਨੂੰ ਬਸ ਫਰੇ ਲਾ ਕੇ ਹਟੂਗੀ ਹੁਣ ਇਹਨਾਂ ਨੂੰ ਮਤਲਬ ਅਗੇ ਤੋਂ ਸਰਜਿਕੜ ਨੰਦੇ ਸਰਕਾਰ ਵੀ ਕੋਈ ਵੀ ਨਸ਼ਾ ਤਸਕਰ ਉਹਨੂੰ ਹਰ ਹੀਲੇ ਹਰ ਉਹਨਾਂ ਨੂੰ ਸਾਰਾ ਆਇਆ ਇਰੇ ਤੇ ਲਾਇਆ ਜਾਊਗਾ ਉਹ ਇਹ ਨਹੀਂ ਕਿ ਇਹ ਜਾਊਗਾ ਮੁਰਕੇ ਦੁਆਰਾ ਨਸ਼ਾ ਵੇਚਣ ਕੋ ਨਹੀਂ ਰਹਿਣ ਦਿੱਤਾ ਜਾਊਗਾ ਸਰ ਲੱਗਦਾ ਕਿ ਕਈ ਵਾਰ ਜਿਹੜੀ ਇਹਨਾਂ ਨੂੰ ਚਿਤਾਵਨੀ ਦਿੱਤੀ ਗਈ ਆ ਪਰ ਜਦੋਂ ਨਹੀਂ ਹਟੇ ਤਾਂ ਹੁਣ ਵੱਡੀ ਕਾਰਵਾਈ ਜਿਹੜੀ ਜ਼ਰੂਰ ਤੁਸੀਂ ਦੀ ਬਿਲਕੁਲ ਜੀ ਚਿਤਾਵਨੀ ਇਹ ਤਾਂ ਬਹੁਤ ਤਕਰੀਬ ਹੁੰਦਾ ਪਹਿਲਾਂ ਕਹਿ ਕੇ ਹਟਿਆ ਵੀ ਹਰ ਦੋ ਤਿੰਨ ਮਹੀਨੇ ਬਾਅਦ ਅਛੇ ਮੀਰੇ ਵਿੱਚ ਉਸ ਵਾਰ-ਵਾਰ ਇਥੇ ਚਿਤਾਵਨੀ ਦਿੱਤੀ ਰਹੀ ਆ ਤਾਂ ਹਾਰ ਕੇ ਕਦਮ ਚੁੱਕਣੇ ਪੈ ਰਹੇ ਪਰ ਨਹੀਂ ਲੋਕ ਹਟ ਰਹੇ ਸੀ ਇਸ ਵਕ ਨਸ਼ਾ ਤਸਕਰ ਨਹੀਂ ਹਟ ਰਹੇ ਸੀ ਬੜਾ ਹੱਬ ਬਣ ਗਿਆ ਸੀ ਬੜਾ ਸਾਨੂੰ ਆ ਪ੍ਰੇਸ਼ਾਨੀ ਵਿੱਚ ਥੱਲੇ ਸ਼ਹਿਰ ਦੇ ਵਿੱਚ ਕੁਝ ਸਟੇਪ ਹੋ ਰਿਹਾ ਹੈ